ਪਿੰਡਾਂ ਵਿੱਚ ਪੈਣਗੀਆਂ ਲੋਕੋ ਸਰਪੰਚੀ ਦੀਆਂ ਵੋਟਾਂ, ਸਭ ਤਿਆਰੀ ਕਰਨ ਲਈ ਆ ਕੇ ਮੰਗਦੇ ਫਿਰਨ ਸਪੋਟਾਂ।
ਹੁਣ ਇਕੱਠੇ ਹੋ ਕੇ ਜੀ ਇਹ ਗੱਲ ਸਾਰਿਆਂ ਨੂੰ ਸਮਝਾਇਓ, ਸਰਪੰਚ ਬਣਾਉਣ ਲਈ ਵੋਟਾਂ ਸੋਚ ਸਮਝ ਕੇ ਪਾਇਓ।
ਗੱਲ ਸੋਚ ਵਿਚਾਰ ਲਿਓ, ਗੱਲ ਸੋਚ ਵਿਚਾਰ ਲਿਓ, ਲੱਗਦੇ ਅੰਬ ਕਦੇ ਨਾ ਅੱਕੀ, ਇਹ ਚੌਧਰ ਲੈਣ ਲਈ ਫਿਰਦੇ ਬਹੁਤ ਪੂਛੜੇ ਚੱਕੀ।
ਮੁੜ ਜ਼ਹਿਰ ਪਵੇ ਖਾਣਾ, ਐਸਾ ਨਾ ਕੋਈ ਬੂਟਾ ਲਾਇਓ, ਸਰਪੰਚ ਬਣਾਉਣ ਲਈ ਵੋਟਾਂ ਸੋਚ ਸਮਝ ਕੇ ਪਾਇਓ।
ਐਵੇਂ ਨਾ ਫੇਰ ਦੇਵੇ, ਐਵੇਂ ਨਾ ਫੇਰ ਦੇਵੇ ਕੋਈ ਵਿੱਚ ਪਿੰਡ ਦੇ ਮਾਂਝਾ, ਕੋਈ ਇੱਜ਼ਤਦਾਰ ਹੋਵੇ ਜਿਹੜਾ ਧੀ ਭੈਣ ਦਾ ਸਾਂਝਾ।
ਇਹ ਵੋਟ ਆਪਣੀ ਨੂੰ ਨਹੀਂ ਮਿੱਟੀ ਵਿੱਚ ਮਿਲਾਇਓ, ਸਰਪੰਚ ਬਣਾਉਣ ਲਈ ਵੋਟਾਂ ਸੋਚ ਸਮਝ ਕੇ ਪਾਇਓ।
ਪਿੰਡ ਦੇ ਚੌਂ ਪਾਸੇ ਜੀ ਬੂਟੇ ਲਾ ਕੇ ਆਉਣ ਬਹਾਰਾਂ, ਕਰ ਪੱਕੀ ਫਿਰਨੀ ਨੂੰ ਜਿੱਥੇ ਜਾਣ ਸ਼ੂਕ ਦੀਆਂ ਕਾਰਾਂ।
ਜੋ ਕੰਮ ਕਰੇ ਪਿੰਡ ਦੇ ਐਸਾ ਬੰਦਾ ਮੁਖੀ ਬਣਾਇਓ, ਸਰਪੰਚ ਬਣਾਉਣ ਲਈ ਵੋਟਾਂ ਸੋਚ ਸਮਝ ਕੇ ਪਾਇਓ।
ਇਹ ਗਲੀ ਨਾਲੀਆਂ ਦੇ, ਇਹ ਗਲੀ ਨਾਲੀਆਂ ਦੇ ਵਿੱਚੋਂ ਜੋ ਕੱਪੜੇ ਹਨ ਕਰਦੇ, ਖਾ ਪੈਸੇ ਪਿੰਡ ਦੇ ਨੂੰ ਜਿਹੜੇ ਢਿੱਡ ਆਪਣਾ ਭਰਦੇ।
ਇਹ ਚੋਰ ਬੰਦਿਆਂ ਨੂੰ ਆਪਣਾ ਨਹੀਂ ਹੱਕ ਸੰਭਾਇਓ, ਸਰਪੰਚ ਬਣਾਉਣ ਲਈ ਵੋਟਾਂ ਸੋਚ ਸਮਝ ਕੇ ਪਾਇਓ।
ਹੁਣ ਪਹਿਲਾਂ ਵਾਂਗੂ ਹੀ ਇਹ ਨਾ ਵੰਡਣੇ ਮੀਟ ਸ਼ਰਾਬਾਂ, ਲਾਲਚ ਵਿੱਚ ਆ ਕੇ ਤੇ ਝੱਲਿਓ ਨਾ ਇਹਨਾਂ ਦੀਆਂ ਦਾਬਾਂ।
ਜੋ ਚਮਚੇ ਇਹਨਾਂ ਦੇ, ਜੋ ਚਮਚੇ ਇਹਨਾਂ ਦੇ, ਉਹਨਾਂ ਨੂੰ ਵੀ ਪਰੇ ਹਟਾਇਓ, ਸਰਪੰਚ ਬਣਾਉਣ ਲਈ ਵੋਟਾਂ ਸੋਚ ਸਮਝ ਕੇ ਪਾਇਓ।
ਜੋ ਝਗੜੇ ਪਿੰਡਾਂ ਦੇ, ਜੋ ਝਗੜੇ ਪਿੰਡਾਂ ਦੇ ਜਾਵਣ ਪਿੰਡ ਦੇ ਵਿੱਚ ਨਵੇੜੇ, ਗੱਲ ਇੱਥੇ ਹੀ ਮੁੱਕ ਜਾਵੇ ਥਾਣੇ ਕੋਰਟ ਜਾਣ ਨਾ ਝੇੜੇ।
ਇਨਸਾਫੀ ਬੰਦੇ ਨੂੰ ਰਲ ਕੇ ਕੈਂਡੀਡੇਟ ਬਣਾਇਓ, ਸਰਪੰਚ ਬਣਾਉਣ ਲਈ ਵੋਟਾਂ ਸੋਚ ਸਮਝ ਕੇ ਪਾਇਓ।
ਕੋਈ ਐਸਾ ਬੰਦਾ ਜੋ, ਕੋਈ ਐਸਾ ਬੰਦਾ ਜੋ ਸਭ ਨੂੰ ਇੱਕ ਅੱਖ ਨਾਲ ਵੇਖੇ, ਕੰਮ ਕਰੇ ਸਾਰਿਆਂ ਦੇ ਦਿਲ ਚੋਂ ਕਰਕੇ ਦੂਰ ਭੁਲੇਖੇ।
ਵੱਢ ਜੋੜ ਨਫ਼ਰਤਾਂ ਦਾ, ਮਿਲ ਕੇ ਪਿੰਡ ਨੂੰ ਸੁਰਗ ਬਣਾਇਓ, ਮਿਲ ਕੇ ਪਿੰਡ ਨੂੰ ਸੁਰਗ ਬਣਾਇਓ, ਸਰਪੰਚ ਬਣਾਉਣ ਲਈ ਵੋਟਾਂ ਸੋਚ ਸਮਝ ਕੇ ਪਾਇਓ।
ਉਹ ਬੰਦਾ ਚੁਣਿਓ ਨਾ, ਉਹ ਬੰਦਾ ਚੁਣਿਓ ਨਾ ਜਿਹੜਾ ਕਰੇ ਪਾਰਟੀ ਬਾਜੀ, ਕਰ ਲਿਓ ਸੰਮਤੀ ਨੂੰ ਹੋ ਕੇ ਆਪਸ ਦੇ ਵਿੱਚ ਰਾਜੀ।
ਕਰ ਦੂਰ ਨਫ਼ਰਤਾਂ ਨੂੰ, ਸਾਰੇ ਪਿਛਲੀ ਗੱਲ ਭੁਲਾਇਓ, ਸਰਪੰਚ ਬਣਾਉਣ ਲਈ ਵੋਟਾਂ ਸੋਚ ਸਮਝ ਕੇ ਪਾਇਓ।
ਪੰਜ ਸਾਲ ਮਗਰੋਂ, ਇਹ ਪੰਜ ਸਾਲ ਮਗਰੋਂ ਮੌਕਾ ਹੈ ਹੱਥਾਂ ਵਿੱਚ ਆਇਆ, ਪਛਤਾਉਣਾ ਪੈ ਜੂਗਾ ਜੇ ਹੈ ਹੱਥੋਂ ਸਮਾਂ ਗਵਾਇਆ।
ਕਰ ਝਗੜੇ ਝੇੜੇ ਨੂੰ, ਆਪਸ ਵਿੱਚ ਨਾ ਸਿੰਗ ਫਸਾਇਓ, ਸਰਪੰਚ ਬਣਾਉਣ ਲਈ ਵੋਟਾਂ ਸੋਚ ਸਮਝ ਕੇ ਪਾਇਓ।
ਜੋ ਨਸ਼ੇ ਤਸਕਰੀ ਨੂੰ, ਜੋ ਨਸ਼ੇ ਤਸਕਰੀ ਨੂੰ ਪਿੰਡ ਦੇ ਵਿੱਚ ਵੜਨ ਨਾ ਦੇਵੇ, ਦੋਗਲਿਆਂ ਬੰਦਿਆਂ ਨੂੰ ਜੋ ਨੇੜੇ ਖੜਨ ਨਾ ਦੇਵੇ।
ਸੱਚੇ ਬੰਦੇ ਦੀ ਸੱਚੇ ਦੀ ਜਿੱਤ ਕਰੋ, ਝੂਠੇ ਬੰਦੇ ਤਾਈਂ ਹਰਾਇਓ, ਸਰਪੰਚ ਬਣਾਉਣ ਲਈ ਵੋਟਾਂ ਸੋਚ ਸਮਝ ਕੇ ਪਾਇਓ।
ਲਾ ਲਾਈਟਾਂ ਫਿਰਨੀ ਤੇ, ਲਾ ਲਾਈਟਾਂ ਫਿਰਨੀ ਤੇ ਹੋਵੇ ਚੌਂ ਪਾਸੇ ਰੁਸ਼ਨਾਈ, ਬੱਚਿਆਂ ਦੇ ਖੇਡਣ ਲਈ, ਬੱਚਿਆਂ ਦੇ ਖੇਡਣ ਲਈ ਵੱਖਰੀ ਜਾਵੇ ਗਰਾਊਂਡ ਬਣਾਈ।
ਫਿਰ ਪਿੰਡ ਦੇ ਚੌਂ ਪਾਸੇ ਸੋਹਣੇ ਪਾਰਕ ਵੀ ਬਣਵਾਇਓ, ਸਰਪੰਚ ਬਣਾਉਣ ਲਈ ਵੋਟਾਂ ਸੋਚ ਸਮਝ ਕੇ ਪਾਇਓ।
ਉਹ ਪਿੰਡ ਬਾਰਨ ਟਹਿਲ ਕਹੇ, ਪਿੰਡ ਬਾਰਨ ਟਹਿਲ ਕਹੇ, ਏਕਾ ਜੇ ਕਰ ਲਓਗੇ ਵੀਰੋ, ਮੇਰੀ ਇਸ ਗੱਲ ਉੱਤੇ ਹਾਮੀ ਜੇ ਭਰ ਲਓਗੇ ਵੀਰੋ।
ਕੋਈ ਘਾਟਾ ਰਹਿਣਾ ਨੀ, ਸਾਰੇ ਮਿਲ ਕੇ ਮੌਜ ਬਣਾਇਓ, ਬਈ ਸਾਰੇ ਮਿਲ ਕੇ ਮੌਜ ਮਨਾਇਓ, ਸਰਪੰਚ ਬਣਾਉਣ ਲਈ ਵੋਟਾਂ ਸੋਚ ਸਮਝ ਕੇ ਪਾਇਓ, ਸਰਪੰਚ ਬਣਾਉਣ ਲਈ ਵੋਟਾਂ ਸੋਚ ਸਮਝ ਕੇ ਪਾਇਓ।